ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਵੱਲੋਂ ਫਗਵਾੜਾ ਸ਼ਹਿਰ ਵਾਸੀਆਂ ਲਈ ਲਗਾਤਾਰ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਇਸ ਦੇ ਤਹਿਤ ਪਿਛਲੇ ਕਰੀਬ 20 ਸਾਲਾਂ ਤੋਂ ਕੂੜੇ ਦੀ ਦਿੱਕਤ ਨਾਲ ਜੂਝ ਰਹੇ ਅਰਬਨ ਅਸਟੇਟ ਦੀ ਸੀਆਰਪੀ ਕਲੋਨੀ ਦੇ ਲੋਕਾਂ ਨੂੰ ਵੱਡੀ ਸੌਗਾਤ ਦਿੱਤੀ ਗਈ ਹੈ। ਜੋਗਿੰਦਰ ਸਿੰਘ ਮਾਨ ਦੇ ਯਤਨਾਂ ਸਦਕਾ ਨਗਰ ਨਿਗਮ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਦੀ ਅਗਵਾਈ ਵਿੱਚ ਇੱਥੋਂ ਦੇ ਕੂੜਾ ਡੰਪ ਨੂੰ ਸਾਫ਼ ਕਰਵਾਇਆ ਗਿਆ, ਜਿਸ ਨਾਲ ਇਲਾਕਾ ਨਿਵਾਸੀਆਂ ਦੀ ਇੱਕ ਵੱਡੀ ਮੁਸ਼ਕਿਲ ਦਾ ਹੱਲ ਹੋਇਆ ਹੈ। ਇਸ ਮੌਕੇ ਆਮ ਆਦਮੀ ਪਾਰਟੀ ਪੰਜਾਬ ਦੇ ਬੁਲਾਰੇ ਹਰਨੂਰ ਸਿੰਘ ਮਾਨ ਨੇ ਕਿਹਾ ਕਿ ਸਰਕਾਰ ਵੱਲੋਂ ਲਗਾਤਾਰ ਲੋਕਾਂ ਦੀ ਭਲਾਈ ਦੇ ਕਾਰਜ ਜਾਰੀ ਹਨ, ਜੋ ਅੱਗੇ ਵੀ ਇਸੇ ਤਰ੍ਹਾਂ ਹੁੰਦੇ ਰਹਿਣਗੇ। ਉਨ੍ਹਾਂ ਕਿਹਾ ਕਿ ਇੱਥੇ ਜਲਦ ਹੀ ਲੋਕਾਂ ਦੀ ਸਹੂਲਤ ਲਈ ਕੋਈ ਪ੍ਰੋਜੈਕਟ ਲਗਾਇਆ ਜਾਵੇਗਾ, ਜਿਸ ਬਾਰੇ ਕੰਮ ਚੱਲ ਰਿਹਾ ਹੈ।
ਸਾਡੇ ਫਗਵਾੜੇ ਦੇ ਅਰਬਨ ਅਸਟੇਟ ਸੀਆਰਪੀ ਕਲੋਨੀ ਦੇ ਜੋ ਪਾਸ ਜੋ ਬਹੁਤ ਲੰਬੇ ਸਮੇਂ ਤੋਂ ਇੱਕ ਸਾਡਾ ਜੇਡੀਏ ਦਾ ਏਰੀਆ ਸੀ, ਜਿਸ ਨੂੰ ਸਮੇਂ-ਸਮੇਂ ਦੇ ਨਾਲ ਕੂੜਾ ਸੁੱਟ-ਸੁੱਟ ਕੇ, ਸੁੱਟ-ਸੁੱਟ ਕੇ ਸਾਲਾਂ ਬੱਧੀ ਜਿਹੜਾ ਦਹਾਕਿਆਂ ਤੋਂ ਹੀ ਇੱਕ ਡੰਪ ਬਣ ਗਿਆ ਸੀ। ਮੈਂ ਯਾਦ ਕਰ ਲਵਾਂ, ਪਿਛਲੇ 20-25 ਸਾਲ ਤੋਂ ਇਸ ਜਗ੍ਹਾ ਦੇ ਵਿੱਚੋਂ ਨਿਕਲਣਾ ਤਾਂ ਬਹੁਤ ਹੀ ਮੁਸ਼ਕਿਲ ਹੋ ਚੁੱਕਿਆ ਸੀ। ਜਿਵੇਂ ਮੇਅਰ ਸਾਹਿਬ ਨੇ ਕਿਹਾ ਕਿ ਇੱਥੇ ਆ ਕੇ ਖੜ੍ਹੇ ਹੋਣਾ ਵੀ ਬਹੁਤ ਮੁਸ਼ਕਿਲ ਸੀ। ਅਸੀਂ ਜਾਣਦੇ ਹਾਂ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਡਾਕਟਰ ਰਵਜੋਤ ਜੀ, ਜੋ ਬੀਤੀ ਦਿਨੇ ਆਏ ਸੀਗੇ, ਉਚੇਚੇ ਦੌਰੇ ਤੇ ਆਏ ਸੀ ਤੇ ਜਿੱਥੇ ਉਹਨਾਂ ਨੇ ਸਾਰੇ ਫਗਵਾੜੇ ਦੀ ਸੈਨੀਟੇਸ਼ਨ, ਡੰਪ ਪੁਆਇੰਟਸ, ਜਿੱਥੇ ਜਿੱਥੇ ਵੀ ਪ੍ਰੋਬਲਮ ਆ ਰਹੀ ਸੀ, ਉਸ ਦੀ ਚੈਕਿੰਗ ਕੀਤੀ, ਉਹਨਾਂ ਨੂੰ ਦੁਬਾਰਾ ਰੀਐਸਟੈਬਲਿਸ਼ ਕਰਨ ਦਾ ਕਿ ਸ਼ਹਿਰ ਵਾਸੀਆਂ ਨੂੰ ਜਿਹੜੀਆਂ ਦਿੱਕਤ ਆ ਰਹੀਆਂ ਨੇ, ਉਹਨੂੰ ਫਗਵਾੜਾ ਕਾਰਪੋਰੇਸ਼ਨ, ਆਮ ਆਦਮੀ ਪਾਰਟੀ ਸਰਕਾਰ ਕਿਵੇਂ ਬਿਹਤਰ ਤੇ ਸੁਚੱਜੇ ਤਰੀਕੇ ਨਾਲ ਅਸੀਂ ਇੰਪਲੀਮੈਂਟ ਲੋਕਾਂ ਦੀ ਸੇਵਾ 'ਚ ਕਰ ਸਕੀਏ। ਉਸ ਦੇ ਤਹਿਤ ਹੀ ਜੋ ਅੱਜ ਇਸ ਏਰੀਏ ਦਾ ਸਾਰਾ ਡੰਪ ਹੈ, ਤੁਸੀਂ ਦੇਖਿਆ ਕਿ ਬਿਲਕੁਲ ਹੀ ਸਾਫ਼ ਕਰਾ ਦਿੱਤਾ ਗਿਆ ਹੈ। ਇਸ ਦੇ ਵਿੱਚ ਅਸੀਂ ਬਹੁਤ ਜਲਦ ਕਾਰਪੋਰੇਸ਼ਨ ਵੱਲੋਂ ਇੱਕ ਮਤਾ ਭੇਜਿਆ ਗਿਆ ਹੈ ਜੇਡੀਏ ਨੂੰ ਕਿ ਇਸ ਦੀ ਜਿਹੜੀ ਦੇਖ ਰੇਖ ਦੇ ਨਾਲ ਨਾਲ ਅਸੀਂ ਲੋਕਾਂ ਦੀ ਬਿਹਤਰੀ ਲਈ ਇੱਥੇ ਜਾਂ ਇਸ ਨੂੰ ਜਗ੍ਹਾ ਨੂੰ ਕਨਵਰਟ ਪਾਰਕ ਵਿੱਚ ਕਰ ਸਕੀਏ ਜਾਂ ਕੋਈ ਵੀ ਮਲਟੀ ਸਪੋਰਟਸ ਯੂਟਿਲਿਟੀ ਜਿਵੇਂ ਕਿ ਬਾਸਕਟਬਾਲ ਜਾਂ ਵਾਲੀਬਾਲ ਦੀ ਗਰਾਊਂਡ ਲੋਕਾਂ ਨੂੰ ਸਮਰਪਿਤ ਕਰ ਸਕੀਏ। ਅਸੀਂ ਸਮੇਂ-ਸਮੇਂ ਤੇ ਬਹੁਤ ਸਾਰੀਆਂ ਖਬਰਾਂ ਵੀ ਆਉਂਦੀਆਂ ਰਹੀਆਂ ਕਿ ਇਸ ਇਲਾਕੇ ਦੇ ਵਿੱਚ ਜੋ ਅਪਰਾਧਿਕ ਐਲੀਮੈਂਟ ਨੇ, ਉਹ ਵੀ ਬਹੁਤ ਜ਼ਿਆਦਾ ਪਨਪਣ ਲੱਗ ਪਏ ਸੀਗੇ। ਨਸ਼ੇ ਦੀ ਜਿਹੜੀ ਦਿੱਕਤ ਆਉਣ ਲੱਗ ਪਈ ਸੀ। ਸਾਡੇ ਬਹੁਤ ਸਾਰੇ ਜਿਹੜੇ ਨਸ਼ਾ ਤੋਂ ਗ੍ਰਸਤ ਜਿਹੜੇ ਨੌਜਵਾਨ ਸੀਗੇ, ਉਹ ਇਸ ਏਰੀਏ ਦੇ ਵਿੱਚ ਆ ਕੇ ਸਾਨੂੰ ਖਾਸ ਉਚੇਚੇ ਤੌਰ ਤੇ ਪੁਲਿਸ ਦੀ ਪੈਟਰੋਲਿੰਗ ਵੀ ਕਰਾਉਣੀ ਪੈਂਦੀ ਸੀ। ਅੱਜ ਪੂਰੇ ਪੰਜਾਬ ਭਰ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ। ਉਸ ਦੇ ਦੇਖਦੇ ਹੋਏ ਅਸੀਂ ਨਾਲ ਹੀ ਲੋਕਾਂ ਨੂੰ ਜਿਹੜੀਆਂ ਦਿੱਕਤਾਂ, ਜਿਹੜੀਆਂ ਜਗ੍ਹਾਵਾਂ ਡਾਰਕ ਸਪੌਟਸ ਦੇ ਤਰੀਕੇ ਨਾਲ ਆ ਰਹੀਆਂ ਸੀ, ਉਸ ਨੂੰ ਵੀ ਅਸੀਂ ਨਜਿੱਠਦੇ ਹੋਏ ਇੱਧਰ ਇਹ ਜਿਹੜੀ ਹੋਰ ਵੀ ਜਗ੍ਹਾ ਨੇ ਜਿਹੜੀਆਂ, ਉਹਨਾਂ ਨੂੰ ਸਾਫ਼ ਕਰਾਵਾਂਗੇ, ਲੋਕਾਂ ਨੂੰ ਸਮਰਪਿਤ ਕਰਾਂਗੇ। ਲੋਕਾਂ ਲਈ ਸੈਰ ਕਰਨ ਲਈ, ਵਸਣ ਲਈ, ਉਹਨਾਂ ਦੀਆਂ ਚੰਗੀ ਸਿਹਤ ਵਾਸਤੇ ਜਿਹੜੀਆਂ ਪਾਰਕਾਂ, ਓਪਨ ਜਿਮਸ ਜਾਂ ਬੱਚਿਆਂ ਵਾਸਤੇ ਪਲੇਗਰਾਉਂਡਸ ਨੇ, ਉਹਨਾਂ ਨਿਰਮਾਣ ਕਰਾਂਗੇ। ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ ਸਾਡੇ ਆਨਰੇਬਲ ਮੇਅਰ ਰਾਮਪਾਲ ਉੱਪਲ ਜੀ ਦਾ, ਡਾਕਟਰ ਅਕਸ਼ਿਤਾ ਗੁਪਤਾ ਜੀ ਸਾਡੇ ਜਿਹੜੇ ਕਮਿਸ਼ਨਰ ਨੇ ਤੇ ਸਾਡੀ ਪੂਰੀ ਕਾਰਪੋਰੇਸ਼ਨ ਦਾ ਸਟਾਫ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਅਸੀਂ ਜਿਹੜਾ ਇਹ ਕੰਮ ਅਚੀਵ ਕਰ ਸਕੇ। ਬਹੁਤ ਬਹੁਤ ਧੰਨਵਾਦ।
ਉਧਰ ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਅਤੇ ਬਲਾਕ ਇੰਚਾਰਜ ਬਲਬੀਰ ਸਿੰਘ ਠਾਕੁਰ ਨੇ ਜਿੱਥੇ ਪੰਜਾਬ ਸਰਕਾਰ ਅਤੇ ਜੋਗਿੰਦਰ ਸਿੰਘ ਮਾਨ ਦਾ ਧੰਨਵਾਦ ਕੀਤਾ, ਉੱਥੇ ਹੀ ਕਿਹਾ ਕਿ ਇਸ ਕੰਮ ਨਾਲ ਇੱਥੇ ਰਹਿਣ ਵਾਲੇ ਲੋਕ ਇੱਕ ਤਰ੍ਹਾਂ ਦੇ ਨਰਕ ਚੋਂ ਨਿਕਲੇ ਹਨ, ਕਿਉਂਕਿ ਕੂੜੇ ਦੀ ਬਦਬੂ ਕਾਰਨ ਲੋਕਾਂ ਦਾ ਸਾਹ ਲੈਣਾ ਵੀ ਔਖਾ ਸੀ।
ਸੀਆਰਪੀ ਕਲੋਨੀ ਜਿਹੜਾ ਡੰਪ ਦੇ ਰੂਪ ਧਾਰਨ ਕੀਤਾ ਦਾ ਸੀ, ਉੱਥੇ ਅਸੀਂ ਅੱਜ ਸਾਰੇ ਇਕੱਠੇ ਹੋਏ ਆ। ਔਰ ਇਹ ਅੱਜ ਤੋਂ 15-20 ਦਿਨ ਪਹਿਲਾਂ ਡੰਪ ਇੰਨਾ ਇੱਥੇ ਬਦਬੂ ਆਉਂਦੀ ਸੀ ਵੀ ਖੜੇ ਹੋਣ ਨੂੰ ਇੱਕ ਸਕਿੰਟ ਵੀ ਨਹੀਂ ਬੰਦਾ ਖੜਾ ਹੋ ਸਕਦਾ ਸੀ, ਇੰਨੀ ਗੈਸ ਚੜ੍ਹਦੀ ਸੀ। ਔਰ ਸਾਡੇ ਮਾਨ ਸਾਹਿਬ ਹਲਕਾ ਇੰਚਾਰਜ, ਉਹਨਾਂ ਨੇ ਦੇਖਿਆ, ਉਹ ਆਏ ਉਦਣ, ਮੰਤਰੀ ਸਾਹਿਬ ਵੀ ਆਏ ਸਾਡੇ ਪੰਜਾਬ ਦੇ, ਰਵਜੋਤ ਜੀ ਲੋਕਲ ਬੋਡੀ ਮਿਨਿਸਟਰ, ਨਾਲ ਮਾਨ ਸਾਹਿਬ ਵੀ ਸੀ। ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਵੀ ਇਹੀ ਕਿਹਾ ਵੀ ਇਹ ਜਿਹੜਾ ਜਲਦ ਤੋਂ ਜਲਦ ਸਫਾਈ ਕਰਾਈ ਜਾਵੇ, ਕਿਉਂਕਿ ਇਹ ਬਿਮਾਰੀਆਂ ਫੈਲਣ ਦਾ ਵੀ ਬਹੁਤ ਡਰ ਸੀ। ਅੱਗੇ ਬਰਸਾਤੀ ਮੌਸਮ ਵੀ ਆ ਰਿਹਾ ਵਾ। ਔਰ ਸਾਡੇ ਕਾਰਪੋਰੇਸ਼ਨ ਦੇ ਜਿੰਨੇ ਵੀ ਅਫਸਰ ਸਾਹਿਬਾਨ ਆ, ਮੈਡਮ ਆ, ਡਾਕਟਰ ਅਕਸ਼ਤਾ ਗੁਪਤਾ ਜੀ, ਉਹਨਾਂ ਨੇ ਕਾਫੀ ਮਿਹਨਤ ਕੀਤੀ ਆ। ਔਰ ਸੇਵਕ ਰਾਮ ਜੀ ਜਿਹੜੇ ਹੈਗੇ ਸਾਡੇ ਇੰਸਪੈਕਟਰ, ਸੈਂਟਰੀ ਇੰਸਪੈਕਟਰ, ਉਹਨੇ ਦਿਨ ਰਾਤ ਇੱਕ ਕਰਕੇ, ਕਿਉਂਕਿ ਮਾਨ ਸਾਹਿਬ ਦੇ, ਡਾਕਟਰ ਸਾਹਿਬ ਦੇ ਔਰ ਸਾਰਿਆਂ ਦੇ ਇਹਨਾਂ ਦੇ ਆਦੇਸ਼ ਇਹ ਸੀ ਵੀ ਜਲਦੀ ਤੋਂ ਜਲਦੀ ਇਹ ਜਿਹੜਾ ਕੰਮ ਆ ਨੇਪਰੇ ਚਾੜ੍ਹਿਆ ਜਾਵੇ। ਔਰ ਅੱਜ ਅਸੀਂ ਮੌਕਾ ਦੇਖਣ ਆਏ ਆ ਔਰ ਮਨ ਖੁਸ਼ ਹੋ ਗਿਆ ਵੀ ਇੱਥੇ ਬੰਦਾ ਇਮੇਜਿਨ ਨਹੀਂ ਕਰ ਸਕਦਾ ਵੀ ਇੱਥੇ ਇਦਾਂ ਦਾ ਪਹਿਲਾਂ 20 ਦਿਨ ਪਹਿਲਾਂ ਡੰਪ ਸੀਗਾ ਸੀ, ਤਾਂ ਹੁਣ ਭਾਵੇਂ ਇੱਥੇ ਬਹਿ ਕੇ ਕੁਛ ਰੋਟੀ ਪਾਣੀ ਖਾ ਲਓ, ਇੰਨਾ ਵਧੀਆ ਮਾਹੌਲ ਇੱਥੇ ਬਣਿਆ ਦਾ। ਔਰ ਅਸੀਂ ਜੇਡੀਏ ਕੋਲੋਂ ਵੀ ਪਰਮਿਸ਼ਨ ਲਈ ਲਿਖਿਆ ਵਾ ਔਰ ਜਲਦ ਤੋਂ ਜਲਦ ਇਹਦੀ ਪਰਮਿਸ਼ਨ ਲੈ ਕੇ ਉਹਨਾਂ ਕੋਲੋਂ ਤੇ ਇੱਥੇ ਕੋਈ ਨਾ ਕੋਈ ਸਪੋਰਟਸ ਦਾ ਜਾਂ ਪਾਰਕ ਬੈਠਣ ਦਾ ਜੋ ਵੀ ਆ ਕਰਾਂਗੇ, ਕਿਉਂ
ਇਹ ਮਸਲਾ ਜੀ ਪਿਛਲੇ 9-10 ਸਾਲਾਂ ਦਾ ਸੀਗਾ। ਲਗਾਤਾਰ ਇੱਥੇ ਕੰਮ ਕੀਤਾ ਜਾ ਰਿਹਾ ਸੀ। ਕੂੜਾ ਟਰੱਕ, ਦੋ ਟਰੱਕ ਚੁਕਾ ਦਿੱਤੇ ਜਾਂਦੇ ਸੀ, ਉਸ ਤੋਂ ਬਾਅਦ ਚਾਰ ਟਰੱਕ ਆ ਜਾਂਦੇ ਸੀਗੇ। ਇਹ ਜਿਹੜਾ ਗੇਟ ਇਧਰੋਂ ਓਂਕਾਰ ਨਗਰ, ਸ਼ੇਪੁਰੀ, ਕਿਰਪਾ ਨਗਰ, ਪੀਪਾ ਰੰਗੀ ਤੇ ਪੈਲਸਾਂ ਦਾ ਜਿਹੜਾ ਸੀਗਾ, ਟਰੱਕਾਂ ਟਰੱਕ ਟਰਾਲੀਆਂ ਆ ਰਹੀਆਂ ਸੀਗੀਆਂ। ਲਗਾਤਾਰ ਇਹ ਮਹੱਲਾ ਵਾਸੀਆਂ ਦੀ ਕੰਪਲੇਂਟ ਆ ਰਹੀ ਸੀ ਸਾਨੂੰ। ਜਦੋਂ ਦੇ ਇਲੈਕਸ਼ਨਾਂ ਦਾ ਰਿਜ਼ਲਟ ਨਿਕਲਿਆ ਆ, ਜਦੋਂ ਉਹਨਾਂ ਨੇ ਕਿਹਾ ਕਿ ਹੁਣ ਐਮਸੀ ਜਿਹੜੇ ਆ ਸਾਡੀ ਪਸੰਦ ਨਾਲ ਦੇ ਵੋਟਾਂ ਰਾਹੀਂ ਚੁਣੇ ਗਏ ਆ ਤੇ ਅਸੀਂ ਉਹਨਾਂ ਦੇ ਜਿਹੜੇ ਆ ਅਸੀਂ ਕੰਮ ਕਰਨਾ ਦਾ ਆਪਣਾ ਫਰਜ਼ ਸਮਝਿਆ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ, ਅਸੀਂ ਉਹਨਾਂ ਦੇ ਆਧਾਰ ਤੇ ਜਿਹੜੀ ਆ ਕਾਰਵਾਈ ਅਸੀਂ ਕਾਰਪੋਰੇਸ਼ਨ ਤੋਂ ਕਰਵਾ ਕੇ ਇਹ 10-15 ਦਿਨਾਂ ਲਗਾਤਾਰ ਇਹ ਕੰਮ ਚੱਲ ਰਿਹਾ ਤੇ ਅੱਜ ਤੁਸੀਂ ਜਿਹੜੀ ਆ ਪੋਜੀਸ਼ਨ ਦੇਖ ਰਹੇ ਆ, ਮਤਲਬ ਕਿ ਜਗ੍ਹਾ ਦੀ ਸਫਾਈ ਦੀ, ਇਹ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਦਾਂ ਦਾ ਕੰਮ ਵਧੀਆ ਤੇ ਇੰਨਾ ਸਾਫ਼ ਸੁਥਰਾ ਤੇ ਇੰਨੀ ਜਲਦੀ ਹੋ ਜਾਊਗਾ।
ਉਧਰ ਮੌਕੇ ਤੇ ਪਹੁੰਚੇ ਨਗਰ ਨਿਗਮ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਨੇ ਕਿਹਾ ਕਿ ਇਸ ਜਗ੍ਹਾ ਤੇ ਅੱਗੇ ਤੋਂ ਕੂੜਾ ਸਿੱਟਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੋਟਾ ਜੁਰਮਾਨਾ ਵੀ ਲਗਾਇਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਸਾਰੇ ਫਗਵਾੜਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਅਰਬਨ ਐਸਟੇਟ 'ਚ ਸੀਆਰਪੀ ਕਲੋਨੀ 'ਚ ਖੜੇ ਹਾਂ ਤੇ ਇੱਥੇ ਪਿਛਲੇ 2 ਹਫ਼ਤਾ ਪਹਿਲਾਂ ਮਿਨਿਸਟਰ ਸਾਹਿਬ ਦੀ ਵੀ ਵਿਜ਼ਿਟ ਹੋਈ ਸੀ, ਮਿਨਿਸਟਰ ਡਾਕਟਰ ਰਵਜੋਤ ਸਿੰਘ ਜੀ, ਲੋਕਲ ਗਵਰਨਮੈਂਟ ਮਿਨਿਸਟਰ, ਤੇ ਉਹਨਾਂ ਨੇ ਵੀ ਸਾਨੂੰ ਆਦੇਸ਼ ਦਿੱਤੇ ਸੀ ਕਿ ਇਹ ਡੰਪ ਬਿਲਕੁਲ ਕਲੀਅਰ ਕੀਤਾ ਜਾਵੇ ਤੇ ਕੂੜਾ ਸਾਨੂੰ ਇੱਥੇ ਹਟਾਇਆ ਜਾਵੇ। ਤੇ ਉਹਨਾਂ ਦੇ ਹੁਕਮਾਂ ਅਨੁਸਾਰ ਤੇ ਨਾਲ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਜੀ ਦੇ ਅਗਵਾਈ ਹੇਠ ਤੇ ਮੇਅਰ ਸਾਹਿਬ ਦੇ ਤੇ ਕਾਉਂਸਲਰ ਸਾਹਿਬਾਂ ਦੇ ਹਾਜ਼ਰੀ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਨੇ ਇਹ ਵਾਅਦਾ ਪੂਰਾ ਕੀਤਾ ਹੈ ਤੇ ਇਹਦੇ 'ਚ ਜਿਹੜਾ ਵੀ ਕੂੜਾ ਸੀਗਾ ਉਹ ਆਪਾਂ ਹਟਾਇਆ ਹੈ। ਤੇ ਹੁਣ ਲੋਕਾਂ ਨੂੰ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਉਹ ਇੱਥੇ ਕੂੜਾ ਨਾ ਸੱਟਣ ਤੇ ਜਿਹੜਾ ਵੀ ਇੱਥੇ ਕੂੜਾ ਸੱਟਦਾ ਹੈ ਉਹਨੂੰ 5000 ਰੁਪਏ ਦਾ ਆਪਾਂ ਚਲਾਨ ਕਰਾਂਗੇ, ਨਾਲ ਦੇ ਨਾਲ ਕੋਈ ਗੱਡੀ ਇੱਥੇ ਆਂਦੀ ਉਹਦੀ ਗੱਡੀ ਵੀ ਜ਼ਬਤ ਕਰ ਲਾਂਗੇ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।